ਇਸ ਵੇਲੇ ਦੀ ਵੱਡੀ ਖਬਰ ਜਲੰਧਰ ਦੇ ਆਦਮਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਤਿੰਨ ਨੌਜਵਾਨ ਬਾਈਕ ਤੇ ਸਵਾਰ ਹੋ ਕੇ ਆਉਂਦੇ ਨੇ ਤੇ ਇੱਕ ਘਰ ਦੇ ਉੱਤੇ ਜਿਹੜਾ ਆ ਪੈਟਰੋਲ ਬੰਬ ਦੇ ਨਾਲ ਹਮਲਾ ਕਰਦੇ ਨੇ। ਇੱਕ ਨਹੀਂ, ਦੋ ਨਹੀਂ, ਸਗੋਂ ਤਿੰਨ ਜਿਹੜੇ ਪੈਟਰੋਲ ਬੰਬ ਨੇ ਉਹ ਘਰ ਦੇ ਉੱਤੇ ਚਲਾਏ ਜਾਂਦੇ ਨੇ। ਤਾਂ ਉਸ ਦੀ ਸੀਸੀਟੀਵੀ ਵੀ ਜਿਹੜੀ ਆ ਉਹ ਸਾਹਮਣੇ ਦਿਖਾਈ ਦੇ ਰਹੀ ਹੈ। ਇਸ ਦਾ ਪਤਾ ਉਦੋਂ ਚੱਲਿਆ ਜਦੋਂ ਸਵੇਰੇ ਤੜਕਸਾਰ ਜਦੋਂ ਪਰਿਵਾਰ ਮੈਂਬਰ ਉੱਠਦਾ ਆ ਤਾਂ ਘਰ ਦੇ ਬਾਹਰ ਵੇਖਦਾ ਹੈ ਕਿ ਕੱਚ ਖਿਲਰਿਆ ਹੁੰਦਾ ਆ, ਤਾਂ ਬੂਹਾ ਜਿਹੜਾ ਆ ਉਹਨਾਂ ਦਾ ਦਰਵਾਜ਼ਾ ਉਹ ਕਾਲਾ ਹੋਇਆ ਹੁੰਦਾ ਆ। ਤਾਂ ਦੇਖਦੇ ਨੇ ਕਿ ਆਖਰਕਾਰ ਮਾਜਰਾ ਕੀ ਹੈ। ਤਾਂ ਜਦੋਂ ਸੀਸੀਟੀਵੀ ਦੇਖਦੇ ਨੇ ਤਾਂ ਉਹਨਾਂ ਦੇ ਹੋਸ਼ ਉੱਡ ਜਾਂਦੇ ਨੇ। ਤਾਂ ਸੀਸੀਟੀਵੀ ਜਦੋਂ ਦੇਖਦੇ ਨੇ, ਉਹ 'ਚ ਪਤਾ ਚੱਲਦਾ ਹੈ ਕਿ ਤਿੰਨ ਬਾਈਕ ਸਵਾਰ ਆਉਂਦੇ ਨੇ ਤਾਂ ਉਹਨਾਂ ਦੇ ਘਰ ਦੇ ਉੱਤੇ ਪੈਟਰੋਲ ਬੰਬ ਦੇ ਨਾਲ ਹਮਲਾ ਕਰਦੇ ਨੇ। ਤੇ ਇਸ ਮਾਮਲੇ ਦੇ ਵਿੱਚ ਕੀ ਕੁਝ ਕਹਿ ਰਹੇ ਨੇ ਪੁਲਿਸ ਅਧਿਕਾਰੀ, ਆਓ ਤੁਹਾਨੂੰ ਵੀ ਦੱਸਦੇ ਹਾਂ।
ਬੀਤੀ ਰਾਤ ਸਾਨੂੰ ਇੱਕ ਸੂਚਨਾ ਮਿਲੀ ਕਿ ਮੁਹੱਲਾ ਗਾਂਧੀ ਨਗਰ ਵਿਖੇ ਕਿਸੇ ਘਰ ਦੇ ਅੱਗੇ ਨਾਮਲੂਮ ਵਿਅਕਤੀਆਂ ਨੇ ਬੋਤਲਾਂ ਵਿੱਚ ਪੈਟਰੋਲ ਪਾ ਕੇ ਮਤਲਬ ਕਿ ਜਿਹੜੇ ਘਰ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਸ ਤੇ ਪੁਲਿਸ ਪਾਰਟੀ ਵੱਲੋਂ ਅਸੀਂ ਮੌਕਾ ਤੇ ਪਹੁੰਚ ਕੇ ਜਿਹੜੀ ਕਾਰਵਾਈ ਅਮਲ 'ਚ ਲਿਆਂਦੀ ਤੇ ਜੋ ਘਰ ਦੀ ਮਾਲਕ ਪਰਮਿੰਦਰ ਕੌਰ ਪਤਨੀ ਹੰਸਰਾਜ ਵਾਸੀ ਮੁਹੱਲਾ ਗਾਂਧੀ ਨਗਰ ਨੇ ਆਪਣਾ ਬਿਆਨ ਲਿਖਾਇਆ, ਜਿਸ ਦੇ ਆਧਾਰ ਤੇ FIR number 109 ਮਿਤੀ 6/7/2023 ਅੰਡਰ ਸੈਕਸ਼ਨ 326 ਜਿਮਨ ਜੀ 61 ਜਿਮਨ 2 120 ਬੀ ਦੇ ਤਹਿਤ ਜਿਹੜਾ FIR ਦਰਜ ਕੀਤੀ ਗਈ ਹੈ ਤੇ ਦੋਸ਼ੀਆਂ ਦੀ ਭਾਲ ਕੀਤੀ ਗਈ ਆ ਤੇ ਆਲੇ ਦੁਆਲੇ ਜਿਹੜੇ ਕੈਮਰੇ ਆ, ਸੀਸੀਟੀਵੀ ਕੈਮਰੇ ਆ, ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਜਲਦੀ ਹੀ ਇਸ ਨੂੰ ਟ੍ਰੇਸ ਕੀਤਾ ਜਾਏਗਾ।